ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਬਾਈ ਜੀ, ਅੱਜ ਤੁਹਾਡੇ ਵਾਸਤੇ ਛੱਤੀ ਤੀਹ ਤੋਹਫਾ ਟਰੈਕਟਰ ਲੈ ਕੇ ਆਏ ਆ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਬਿਲਕੁਲ ਜਾਇਜ਼ Mahindra ਏ ਟਰੈਕਟਰ ਵਾਲਾ ਰੇਟ ਆ। ਦੋ ਹਜ਼ਾਰ ਨੌਂ ਮਾਡਲ ਆ ਟਰੈਕਟਰ, ਇੰਜਨ ਗੇਅਰ ਦਾ ਇੰਨਾ ਓਕੇ ਕਿ ਬਿਲਕੁਲ ਪੂਰਾ ਵਧੀਆ ਸਾਫ ਸੁਥਰਾ ਪਿਆ, ਟਾਇਰ ਪੰਜਾਹ ਪੈਸੇ ਪਏ ਨੇ ਜੀ। ਬਠਿੰਡਾ ਏਰੀਏ ਦੇ ਵਿੱਚ ਕੋਟਭਾਈ ਪਿੰਡ ਆ ਬਾਈ ਦਾ। ਰੇਟ ਬਾਈ ਨੇ ਮੰਗਿਆ ਸਿਰਫ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਰੇਟ ਮੰਗਿਆ। ਛੱਤੀ ਤੀਹ ਡਬਲ ਕਲੱਚ, ਰਿਵਰਸ ਪੀਟੀਓ, ਤੇਲ ਬ੍ਰੇਕਾਂ ਦੇ ਵਿੱਚ ਟਰੈਕਟਰ ਆ ਜਾਂਦਾ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ, ਤੁਸੀਂ ਵਾਹ ਕੇ ਚਲਾ ਕੇ ਪੂਰੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਵਧੀਆ ਸੋਹਣਾ ਬੰਪਰ ਲੱਗਿਆ, ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਜੀ ਤੇ ਡੰਡਾ ਫੱਟੀ ਤੁਹਾਨੂੰ ਨਾਲ ਮਿਲੂਗਾ। ਤੇ ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, ਜੇ ਕੋਈ ਵੀਰ ਛੱਤੀ ਤੀਹ ਲੈਣ ਦਾ ਚਾਹਵਾਨ ਆ, ਬਹੁਤ ਘੱਟ ਰੇਟ ਦੇ ਵਿੱਚ ਨੌ ਮਾਡਲ ਤੁਹਾਨੂੰ ਟਰੈਕਟਰ ਸਾਈਡ ਗੇਅਰ ਦੇ ਵਿੱਚ ਮਿਲ ਜੂਗਾ ਜੀ। ਮੌਕਾ ਤੇ ਤੁਹਾਡਾ ਇਹਦੇ ਵਿੱਚੋਂ ਮਾਣ ਤਾਣ ਵੀ ਪੂਰਾ ਕੀਤਾ ਜਾਊਗਾ ਟਰੈਕਟਰ ਦਾ। ਜਿਹੜਾ ਵੀਰ ਨੇ ਰੇਟ ਮੰਗਿਆ ਦੋ ਲੱਖ ਪਚਵੰਜਾ ਹਜ਼ਾਰ, ਇਹਦੇ ਵਿੱਚੋਂ ਤੁਹਾਡਾ ਮੌਕੇ ਤੇ ਪੂਰਾ ਮਾਣ ਤਾਣ ਵੀ ਕੀਤਾ ਜਾਊਗਾ। ਜੇ ਕੋਈ ਹੋਰ ਕੋਈ ਜਾਣਕਾਰੀ ਲੈਣੀ ਆ ਤਾਂ ਬਾਈ ਦਾ ਸਕਰੀਨ ਉੱਪਰ ਨੰਬਰ ਚੱਲ ਰਿਹਾ ਜੀ, ਸਤਾਨਵੇਂ ਅੱਠ ਸੌ ਪੰਜ ਜ਼ੀਰੋ ਜ਼ੀਰੋ ਨੌ ਸੌ ਬਾਨਵੇਂ ਬਾਈ ਦਾ ਨੰਬਰ ਆ। ਅਤੇ ਬਸ ਇਕੱਲਾ steering simple ਆ ਜੀ ਅਤੇ ਰੇਟ ਤਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਾਇਜ਼ ਆ। ਜੇ ਕਿਸੇ ਵੀਰ ਨੇ ਖਰੀਦਣਾ, ਜਲਦੀ ਤੋਂ ਜਲਦੀ ਬਾਈ ਨਾਲ ਕਰੋ ਸੰਪਰਕ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜੇ ਕਿਸੇ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਆ ਤਾਂ ਆਪਣੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਜੀ। ਨੰਬਰ ਹੈਗਾ ਤਿਹੱਤਰ ਪੰਜ ਸੌ ਪੰਜਾਹ ਅੱਸੀ ਦੋ ਸੌ ਛੇ ਆਪਣਾ ਨੰਬਰ ਆ ਜੀ।